ਸਿੰਘ ਰਾਸ਼ੀ ਵਾਲੋ, ਜਿੱਥੇ ਤੁਸੀਂ ਬੈਠੋਗੇ ਉਹੀ ਸਿੰਘਾਸਨ ਬਣ ਜਾਊਗਾ। ਤੁਹਾਨੂੰ ਵਧਾਈ ਹੈ, ਤੁਸੀਂ ਸਿੰਘ ਰਾਸ਼ੀ ਵਿੱਚ ਜਨਮ ਲਿਆ। ਜਨਮ ਤੋਂ ਮਰਨ ਤੱਕ ਦਾ ਸਫ਼ਰ ਅੱਜ ਸਭ ਕੁਝ ਦੱਸੂਗਾ। ਸਿੰਘ ਰਾਸ਼ੀ ਸ਼ਾਸਤਰ ਦੇ 5ਵੇਂ ਨੰਬਰ ਦੀ ਰਾਸ਼ੀ ਹੈ, ਜਿਨ੍ਹਾਂ ਦੇ ਰਾਸ਼ੀ ਦੇ ਸਵਾਮੀ ਸੂਰਜ ਬਣਦੇ ਨੇ। 9 ਗ੍ਰਹਿਾਂ ਦਾ ਰਾਜਾ ਸੂਰਜ, ਸਾਰੇ ਗ੍ਰਹਿ ਸੂਰਜ ਦੇ ਆਲੇ ਦੁਆਲੇ ਪਰਿਕਰਮਾ ਕਰਦੇ ਨੇ। ਸਿੰਘ ਰਾਸ਼ੀ ਵਾਲੇ ਕਿਸੇ ਵੀ ਦਬਾਅ ਦੇ ਵਿੱਚ ਕੁਝ ਨਹੀਂ ਕਰਦੇ, ਉਹਨਾਂ ਦਾ ਜੋ ਮਨ ਕਰਦਾ ਹੈ ਉਹੀ ਕਰਦੇ ਨੇ ਤੇ ਉਹ ਆਪਣੇ ਤਰੀਕੇ ਦੇ ਨਾਲ ਜ਼ਿੰਦਗੀ ਜਿਉਂਦੇ ਨੇ। ਇਹਨਾਂ ਦੇ ਦੋਸਤ ਮਿੱਤਰ ਜੋ ਬਣਦੇ ਨੇ ਉਹ ਬਹੁਤ ਚਲਾਕ ਤਰ੍ਹਾਂ ਦੇ ਕਿਸਮ ਦੇ ਲੋਕ ਹੁੰਦੇ ਨੇ ਤੇ ਇਹਨਾਂ ਨੂੰ ਚੀਟ ਕਰਨ ਦੇ ਵਿੱਚ ਜਲਦੀ ਮਤਲਬ ਇਹਨਾਂ ਦੀ ਭਾਵਨਾ ਨੂੰ ਸਮਝ ਲੈਂਦੇ ਨੇ ਤੇ ਜੋ ਇਹ ਦਿਲ ਵਿੱਚ ਆ ਉਹੀ ਮੂੰਹ ਤੇ ਹੁੰਦੇ ਨੇ ਤੇ ਇਸ ਕਰਕੇ ਉਹ ਚੀਟ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤੇ ਉਹਨਾਂ ਤੋਂ ਬਚ ਕੇ ਰਹੋ। ਤੇ ਸਿੰਘ ਰਾਸ਼ੀ ਵਾਲਿਆਂ ਨੂੰ ਗੁੱਸਾ ਤੇ ਸ਼ੰਕਾ ਕਰਨ ਦਾ ਬਹੁਤ ਜ਼ਿਆਦਾ ਕਰ ਲੈਂਦੇ ਨੇ ਛੇਤੀ। ਸਿੰਘ ਰਾਸ਼ੀ ਵਾਲੇ ਗੁੱਸਾ ਤੇ ਸ਼ੰਕਾ ਬਹੁਤ ਕਰਦੇ ਨੇ, ਕਿਉਂਕਿ ਇਹਨਾਂ ਨੂੰ ਚੀਟ ਕਰਨੇ ਵਾਲਾ ਇਨਸਾਨ ਪਸੰਦ ਨਹੀਂ। ਜੋ ਇਹਨਾਂ ਨਾਲ ਚੀਟ ਕਰਦਾ ਹੈ ਤੇ ਉਹਨੂੰ ਚੀਟ ਕਰਨ ਤੋਂ ਇਹ ਰੋਕਦੇ ਨੇ ਤੇ ਉਹਨਾਂ ਨੂੰ ਗੁੱਸਾ ਲੱਗਦਾ। ਜੇ ਤੁਹਾਡੇ ਵਿਆਹ ਲਾਈਫ ਦੀ ਗੱਲ ਕਰੀਏ ਤਾਂ ਤੁਹਾਡਾ ਪਾਰਟਨਰ ਤੁਹਾਨੂੰ ਕੁਝ ਗੱਲਾਂ ਤੇ ਸੁਧਾਰਨਾ ਚਾਹੁੰਦੇ ਨੇ ਤੇ ਉੱਥੇ ਤੁਹਾਨੂੰ ਝੁਕਣਾ ਵੀ ਪੈਂਦਾ ਹੈ। ਜੇ ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣੋਗੇ ਤਾਂ ਤੁਹਾਡੀ ਮੈਰਿਜ ਲਾਈਫ ਜਾਂ ਲਵ ਲਾਈਫ ਖਰਾਬ ਹੋ ਸਕਦੀ ਹੈ। ਇਸ ਕਰਕੇ ਉਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਪਿਆਰ ਕਰਨ ਵਾਲੇ ਇਨਸਾਨ ਇਹ ਬਹੁਤ ਪਿਆਰ ਕਰਦੇ ਨੇ। ਸਿੰਘ ਰਾਸ਼ੀ ਵਾਲੇ ਪਿਆਰ ਕਰਨ ਦੇ ਵਿੱਚ ਸਭ ਤੋਂ ਪਾਵਰਫੁਲ ਹੁੰਦੇ ਨੇ। ਇਹ ਪਿਆਰ ਰੂਹ ਨਾਲ ਕਰਦੇ ਨੇ, ਕਿਸੇ ਨਾਲ ਚੀਟ ਨਹੀਂ ਕਰਨਾ ਚਾਹੁੰਦੇ। ਇਹਨਾਂ ਦੇ ਪਿਆਰ ਹੱਦੋਂ ਵੱਧ ਜੇ ਜ਼ਿਆਦਾ ਕਰਦੇ ਨੇ ਤੇ ਕਿਸੇ ਤੇ ਭਰੋਸਾ ਵੀ ਬਹੁਤ ਜਲਦੀ ਕਰ ਲੈਂਦੇ ਨੇ ਤੇ ਬਹੁਤ ਦਿਲ ਦੇ ਬਹੁਤ ਚੰਗੇ ਹੁੰਦੇ। ਸਿੰਘ ਰਾਸ਼ੀ ਵਾਲੇ ਪੁੰਨ ਕਰਨ ਦੇ ਵਿੱਚ ਬਹੁਤ ਅੱਗੇ ਰਹਿੰਦੇ, ਜਿਨ੍ਹਾਂ ਨੂੰ ਕੋਈ ਸੇਵਾ ਕਰਨੀ ਪਵੇ ਤਾਂ ਇਹ ਭੱਜ ਕੇ ਕਰਦੇ।